ਇਸ ਕੌਂ ਕਨਫਰੈਂਸ ਦੇ ਚਾਰਜ ਸਾਬਕਾ ਮੰਤਰੀ ਮੌਜੂਦਾ ਐਮਐਲਏ ਸਦਾਰ ਤ੍ਰਿਪਤਿੰਦਰ ਸਿੰਘ ਜੀ ਬਾਜਵਾ ਉਹਨਾਂ ਦੇ ਨਾਲ ਤੁਹਾਡੇ ਗਵੰਡੀ ਹਲਕਾ ਜੰਨੇੜਾ ਤੋਂ ਸਾਬਕਾ ਐਮਐਲਏ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਇੰਚਾਰਜ ਦਿੱਲੀ ਦੇ ਸੁਖਵਿੰਦਰ ਸਿੰਘ ਜੀ ਡੈਨੀ ਬੰਡਾਲਾ ਸਦਾਰ ਜਸਬੀਰ ਸਿੰਘ ਜੀ ਡਿੰਪਾ ਜੋ ਸਾਬਕਾ ਵਿਧਾਇਕ ਵੀ ਰਹੇ ਨੇ ਸਾਬਕਾ ਮੈਂਬਰ ਪਾਰਲੀਮੈਂਟ ਵੀ ਨੇ ਸੰਤੋਖ ਸਿੰਘ ਭਲਾਈਪੁਰ ਜਿਨ੍ਹਾਂ ਨੇ ਮੇਰੇ ਦੇ ਨਾਲ ਅੱਜ ਇਕੱਠ ਹੋਇਆ ਸਾਰੀ ਸੰਗਤ ਦੇ ਦਰਸ਼ਨ ਹੋਏ ਸਾਬਕਾ ਐਮਐਲਏ ਇਹਨਾਂ ਤੋਂ ਇਲਾਵਾ ਸਰਦਾਰ ਹਰ ਪ੍ਰਤਾਪ ਸਿੰਘ ਜੀ ਦੇ ਨਾਲਾ ਪ੍ਰਧਾਨ ਕਾਂਗਰਸ ਕਮੇਟੀ ਸਾਬਕਾ ਐਮਐਲਏ ਸਰਦਾਰ ਭਗਵੰਤ ਪਾਲ ਸਿੰਘ ਸੱਚਰ ਸਾਬਕਾ ਪ੍ਰਧਾਨ ਜੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਨੇ ਕਾਂਗਰਸ ਨੂੰ ਲਾਮਬੰਦ ਕਰ ਰਹੇ ਨੇ ਮਜੀਠੀ ਹਲਕੇ ਦੇ ਵਿੱਚ ਵੀ ਇਸ ਤੋਂ ਇਲਾਵਾ ਸਾਡੇ ਸੰਧੂ ਸਾਹਿਬ ਮੀਡੀਆ ਦੇ ਇੰਚਾਰਜ ਹੋਰ ਵੀ ਦਰਜਾ ਬਦਰਜਾ ਜਿੰਨੀ ਕਾਂਗਰਸ ਦੀ ਲੀਡਰਸ਼ਿਪ ਬੈਠੀ ਹੈ ਲੀਲਾ ਵਰਮਾ ਜੀ ਸਾਡੇ ਸੇਵਾਦਾਲ ਦੇ ਮਾਫੀ ਚਾਹਨਾ ਬਹੁਤ ਲੰਬਾ ਸਮਾਂ ਹੋਣਾ ਕਿਉਂਕਿ ਪ੍ਰਧਾਨ ਜੀ ਨੇ ਬੋਲਣਾ ਹੈ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੈ ਅੱਜ ਲੋੜ ਹੈ ਸਾਨੂੰ ਮਾਝੇ ਵਾਲਿਆਂ ਨੂੰ ਕਿਉਂਕਿ ਜਦੋਂ ਵੀ ਕੋਈ ਬਦਲਾ ਆਇਆ ਇਸ ਮਾਝੇ ਦੀ ਧਰਤੀ ਤੋਂ ਆਇਆ ਜੇ ਜ਼ੁਲਮ ਦਾ ਟਾਕਰਾ ਹੋਇਆ ਇਸ ਮਾਝੇ ਨੇ ਕੀਤਾ ਤੁਹਾਨੂੰ ਚੇਤਾ ਹੋਏਗਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਮੁਗਲਾਂ ਦੇ ਵੇਲੇ ਤੋਂ ਲੈ ਕੇ ਅੱਜ ਤੱਕ ਵੀ ਜੇ ਕੋਈ ਬਦਲਾ ਕੀਤਾ ਇਸ ਮਾਝੇ ਦੀ ਧਰਤੀ ਨੇ ਕੀਤਾ ਹੈ ਪਰ ਮਾਝਾ ਹਮੇਸ਼ਾ ਚਿੰਤਤ ਵੀ ਰਿਹਾ ਹੈ ਆ ਪਿਛਲੀ ਸਰਕਾਰ ਮਾਲਵੇ ਚੋਂ ਬੜਿੰਗ ਸਾਹਿਬ ਤੁਸੀਂ ਭਾਗਾਂ ਨੇ ਜਿੱਤ ਕੇ ਆ ਗਏ ਇਹ ਸਰਕਾਰ ਮਾਲਵੇ ਚੋਂ ਬਣੀ ਐ ਮਾਝੇ ਵਾਲਿਆਂ ਫੇਰ ਵੀ ਇੱਕ ਦਾਲਤੀ ਸੀ ਇਹਨਾਂ ਨੂੰ ਪਤਾ ਦੀ ਹਾਲਾਤ ਕੀ ਹੋਣੇ ਆ ਪੰਜਾਬ ਦੇ ਅੱਜ ਪੰਜਾਬ ਜਿਸ ਮੋੜ ਤੇ ਖੜਾ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਸਵਾਏ ਐਲਾਨ ਤੋਂ ਸਵਾਏ ਝੂਠ ਤੋਂ ਸਵਾਏ ਬਸ਼ਕਰੀ ਬਾਜੀ ਤੋਂ ਕੋਈ ਇੱਕ ਕੰਮ ਗੜਾ ਦੇ ਜਿਹੜਾ ਪੰਜਾਬ ਦੇ ਹੱਕ ਚ ਕੀਤਾ ਹੋਵੇ ਅੱਜ ਕਿਸਾਨ ਕੁੱਟੇ ਜਾ ਰਹੇ ਨੇ ਮਜ਼ਦੂਰ ਕੁੱਟੇ ਜਾ ਰਹੇ ਨੇ ਮੁਲਾਜ਼ਮ ਕੁੱਟੇ ਜਾ ਰਹੇ ਨੇ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਵੱਡਾ ਡਾਕਾ ਇਸ ਸਰਕਾਰ ਨੇ ਮਾਰਿਆ ਅੱਜ ਲਾਅਨ ਆਰਡਰ ਦੀ ਪੋਜੀਸ਼ਨ ਇਸ ਮਾਝੇ ਦੀ ਧਰਤੀ ਤੋਂ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ ਲਊਹਾ ਲਵਾਨ ਹੋਈ ਪਈ ਹੈ ਅਜਨਾਲਾ ਸਾਹਿਬ ਦੱਸ ਰਹੇ ਸੀ ਕੱਲ ਰਾਤੀ ਅਜਨਾਲੇ 'ਚ ਮੈਡੀਕਲ ਸਟੋਰ ਵਾਲੇ ਨੂੰ 9 ਗੋਲੀਆਂ ਮਾਰੀਆਂ ਇੱਕ ਦਿਨ ਦਾ ਬਰਤਾਨਾ ਨਹੀਂ ਨਿਤ ਦਿਨ ਇਸ ਇਲਾਕੇ ਦੇ ਵਿੱਚ ਫਰੋਤੀ ਕਤਲ ਚਿੱਟੇ ਦਿਨ ਹੋਣ ਲੱਗ ਪਿਆ ਕਿਉਂ ਕਿ ਕਮਜ਼ੋਰ ਮੁੱਖ ਮੰਤਰੀ ਹੈ ਕਿਉਂਕਿ ਕਮਜ਼ੋਰ ਸਰਕਾਰ ਹੈ ਜਿੰਨਾਂ ਦਾ ਇਸ ਪੰਜਾਬ ਦਾ ਕੋਈ ਇਲਾਕਾ ਦੇਖਾ ਨਹੀਂ ਜਦੋਂ ਕਮਜ਼ੋਰ ਹੋਣ ਤਦ ਫਿਰ ਇਹੋ ਜਿਹੇ ਤੱਤ ਉੱਠਦੇ ਨੇ ਸਿਰ ਚੁੱਕਦੇ ਨੇ ਅੱਜ ਲੋੜ ਹੈ ਤੁਹਾਨਾਂ ਸਾਰਿਆਂ ਨੂੰ ਕਿਤਰ ਹੋਣ ਦੀ ਇੱਕ ਤਾਕਤ ਦਿੱਲੀ ਤੋਂ ਆਉਣਾ ਚਾਹੁੰਦੀ ਹੈ ਇੱਕ ਤਾਕਤ ਪੰਜਾਬ ਦੇ ਵਿੱਚ ਜਿਹੜੀ ਰਾਜ ਕਰ ਰਹੀ ਹੈ ਦੋਹਾਂ ਦਾ ਮਨਸੂਬਾ ਇੱਕੋ ਜਿਹਾ ਪੰਜਾਬ ਨੂੰ ਕੁੱਟਣਾ ਤੇ ਪੰਜਾਬ ਨੂੰ ਲੁੱਟਣਾ ਭਾਰਤੀ ਜਨਤਾ ਪਾਰਟੀ ਜਿਹਦੇ ਵਿਰੁੱਧ ਲੜਾਈ ਲੜ ਰਹੇ راہੁਲ ਗਾਂਧੀ ਜੀ ਦਿੱਲੀ ਦੇ ਵਿੱਚ ਸੰਵਿਧਾਨ ਬਚਾਉਣ ਦੀ ਗੱਲ ਕਰਦੇ ਐ ਤੁਹਾਡੇ ਹੱਕ ਵੋਟਾਂ ਲੁੱਟੀਆਂ ਗਈਆਂ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 1 ਲੱਖ ਤੋਂ ਵੱਧ ਜਾਲੀ ਵੋਟ راہੁਲ ਗਾਂਧੀ ਜੀ ਨੇ ਵਿਧ ਪ੍ਰੂਫ ਵਿਧ ਸਬੂਤ ਚੈਲੰਜ ਕਰਤਾ ਕਿ ਜੇ ਕਿਸੇ ਚ ਮਤੇ ਇਲੈਕਸ਼ਨ ਕਮਿਸ਼ਨ ਸਾਡੇ ਨਾਲ ਆ ਕੇ ਇਹਦੇ ਤੇ ਚਰਚਾ ਕਰ ਲੇ ਪਰ ਉਹਨਾਂ 'ਚ ਹਿੰਮਤ ਨਹੀਂ ਆ ਗਈ ਉਹ ਸ਼ਖਸ ਤੁਹਾਡੀ ਲੜਾਈ ਲੜ ਰਿਹਾ ਹੈ ਸਾਡੇ ਪ੍ਰਧਾਨ ਜੀ ਲੜਾਈ ਲੜ ਰਹੇ ਨੇ ਸਾਡੀ ਸਮੁੱਚੀ ਲੀਡਰਸ਼ਿਪ ਲੜਾਈ ਲੜ ਰਹੀ ਹੈ ਹੁਣ ਫਰਜ਼ਾ ਤੁਹਾਡਾ ਹੁਣ ਤੁਸੀਂ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਬਹੁਤ ਤਕਲੀਫ 'ਚ ਗੁਜ਼ਰੇ ਜੇ ਬਹੁਤ ਮਾੜੇ ਹਾਲਾਤ ਨੇ ਸਾਡੇ ਜੋ ਤਸ਼ੱਦਦ ਪਿਛਲੀਆਂ ਕਾਲੀ ਭਾਜਪਾ ਸਰਕਾਰ 'ਚ ਹੋਇਆ ਉਸ ਤੋਂ ਵੱਧ ਤਸ਼ੱਦਦ ਇਸ ਸਰਕਾਰ ਨੇ ਵੀ ਕੀਤਾ ਹੈ ਸੋ ਉਹਦਾ ਹਿਸਾਬ ਕਿਤਾਬ ਵੋਟਾਂ ਨਾਲ ਲਿਆ ਜਾਂਦਾ ਜਿਮੇਵਾਰੀ ਅਗਲੀ ਤੁਹਾਡੀ ਹੈ ਕਿਉਂਕਿ ਅਗਲੀ ਬਾਈ ਇਲੈਕਸ਼ਨ ਤਰਨਤਾਰਨ ਆ ਰਹੀ ਹੈ ਤਰਨਤਾਰਨ ਦੇ ਕਿਹਦੀ ਬਾਈ ਇਲੈਕਸ਼ਨ ਹੈ ਕੁਝ ਤਰਨਤਾਰਨ ਦੇ ਸੰਭਾਵੀ ਉਮੀਦਵਾਰ ਇੱਥੇ ਵੀ ਬੈਠੇ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਇਲੈਕਸ਼ਨ ਲੜੀਏ ਪਰ ਗੱਲ ਇੱਕ ਨੁਕਤੇ ਤੇ ਮੁਕਣੀ ਹੈ ਜੇ ਤੇ ਚਾਹੋਗੇ ਕਿ ਮੈਂ ਲੜਾਂ ਤੇ ਮੈਨੂੰ ਟਿਕਟ ਨਹੀਂ ਮਿਲੀ ਤੇ ਕਾਂਗਰਸ ਹੈ ਨਹੀਂ ਫੇਰ ਇਲੈਕਸ਼ਨ ਨਹੀਂ ਜਿੱਤੇ ਜਾਣੀ ਪ੍ਰਧਾਨ ਨੂੰ ਜਾਜਤ ਦਿਓ ਪ੍ਰਧਾਨ ਜੀ ਜੇਦਾ ਲਫਾਫੇ ਚ ਨਾ ਕੱਢੋਗੇ ਅਸੀਂ ਤਨਮਨ ਦੇ ਨਾਲ ਇਲੈਕਸ਼ਨ ਚ ਤਾਕੇ ਲਾਵਾਂਗੇ ਪਰ ਜੇ ਇਹ ਤੁਹਾਨੂੰ ਤਹਿ ਪ੍ਰਧਾਨ ਜੀ ਕਰਨਾ ਪਏਗਾ ਡਿਸਪਲਨ ਜਿੰਨਾ ਚਿਰ ਡਿਸਪਲਨ ਨਹੀਂ ਤਿਆ ਕਰੋਗੇ ਤੇ ਜਿਹੜਾ ਵੀ ਬੰਦਾ ਕਰਦਾ ਉਹ ਦੂਜਾ ਦਿਨ ਨਾ ਢਿਕਿਓ ਵੀ ਤੱਕਲ ਜਾਂ ਪਰਸੋਂ ਭਾਵੇਂ ਕੋਈ ਹੋਵੇ ਉਹਨੂੰ ਬਾਹਰ ਦਾ ਰਸਤਾ ਵਖਾਉਣਾ ਪਊਗਾ ਨਹੀਂ ਤੇ ਕਾਂਗਰਸੀ ਆਹ ਕੁੱਟ ਖਾਂਦੇ ਜੇ ਆ ਸਾਨੂੰ ਤੁਹਾਨੂੰ ਘਾਟ ਹੀ ਪੈਂਦੀ ਹੈ ਅਸੀਂ ਤੇ ਬਹਿ ਜੰਨੇ ਆ ਕਿਤੇ ਸੱਚਾ ਕਰਵਾ ਕਰਕੇ ਕੋਟ ਇਹਨਾਂ ਨੂੰ ਪੈਂਦੀ ਹੈ ਸੋ ਇਹਨਾਂ ਦਾ ਲਿਹਾਜ਼ ਕਰ ਲੋ ਇਹਨਾਂ ਤੁਹਾਨੂੰ ਰਾਜ ਭਾਗ ਬਖਸ਼ਣਾ ਹੈ ਸੋ ਅੱਜ ਤਰਨਤਾਰਨ ਦਾ ਤੁਸੀਂ ਕੱਲ ਮੀਟਿੰਗ ਕਰਨੀ ਹੈ ਮੇਰੀ ਤੇ ਇੱਕ ਹੀ ਗੁਜ਼ਾਰਿਸ਼ ਹੈ ਮੈਂ ਤੇ ਅੱਜ ਵੀ ਕਹਿੰਨਾ ਤੁਹਾਨੂੰ ਦਿੱਤੀ ਪਾਵਰ ਤੁਸੀਂ ਜਿੰਨੂੰ ਟਿਕਟ ਦਿਓਗੇ ਇਹ ਮੈਨੂੰ ਉਮੀਦਵਾਰਾਂ ਤੇ ਵਿਸ਼ਵਾਸ ਹੈ ਸਾਰੇ ਕਾਂਗਰਸੀ ਨੇ ਸਾਰੇ ਬੜੇ ਬੜਾ ਪੁਰਾਣਾ ਸਮਾਂ ਹੋ ਗਿਆ ਪਰ ਟਿਕਟ ਤੇ ਇੱਕ ਨੂੰ ਮਿਲ ਨਹੀਂ ਸਾਰਿਆਂ ਨੂੰ ਤੇ ਮਿਲ ਨਹੀਂ ਸਕਦੀ ਜਿੰਨੂੰ ਟਿਕਟ ਦਿਓਗੇ ਇਹ ਵੀ ਤੈਅ ਕਰੋ ਤੁਸੀਂ ਸਾਰੇ ਕਿਉਂਕਿ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਇਸ ਇਲਾਕੇ 'ਚ ਤੈਅ ਕਰੋ ਇਹ ਤੁਹਾਨੂੰ ਕਹਿਣ ਜਾਂਦਾ ਕਹਿਣ ਸਨਾਹ ਆਵੇ ਤੇ ਨਾ ਆਵੇ ਤੁਹਾਡੀ ਜ਼ਿੰਮੇਵਾਰੀ ਬਣਦੀ ਇਕੱਲੇ ਇਕੱਲੇ ਬੰਦੇ ਤੱਕ ਅਪਰੋਚ ਕਰਕੇ ਕਾਂਗਰਸ ਪਾਰਟੀ ਦਾ ਤਰਨ ਤਰਨ ਤੋਂ ਝੰਡਾ ਬੁਲੰਦ ਕਰਨਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ